ਗੱਲਾਂ ਬਾਤਾਂ ਕਰਦੀਆਂ ਸਹੇਲੀ ਨਾਲ ਸਹੇਲੀਆਂ, ਲਵ ਮੈਰਿਜ ਤੇ ਜੱਬ ਗਣਾਉਂਦੀ ਹੈ। ਸ਼ਮ- ਸ਼ਮਲਾ ਸਾਹਿਬ ਨੇ ਗੱਲਾਂ ਲਿਖੀਆਂ, ਦੱਸ ਬਾਬਾ ਜੀ।
ਹੋ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਉਹ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਦੇਸੀ ਦਾਰੂ ਵਾਂਗ ਇਸ਼ਕ ਦੀ ਚੜ੍ਹੀ ਖੁਮਾਰੀ ਲੈ ਗਈ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ
ਨੀ ਲਵ ਮੈਰਿਜ ਕਰਕੇ।
ਮੈਂ ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਹੋ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਖੂਬ ਕਮਾਈ।
ਨੀ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਮੈਂ ਕੁੱਲੂ ਸ਼ਿਮਲੇ ਬਹੁਤ ਕਮਾਈ।
ਹੁਣ ਨੀ ਫਿਲਮ ਦਿਖਾਉਣ ਲਜਾਂਦਾ, ਟੀਵੀ ਜੋਗੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ,
ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਉਹ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੁਣ ਨੀ ਮਟਰ ਪਨੀਰ ਖਵਾਉਂਦਾ, ਹੁਣ ਨੀ ਚਿੱਲੀ ਚਿਕਨ ਖਵਾਉਂਦਾ, ਮੂੰਗੀ ਖਾਣੀ ਪਈਗੀ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ,
ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਉਹ ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਨ ਸਿਤਾਰੇ।
ਉਹ ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਦ ਸਿਤਾਰੇ।
ਹਾਂ, ਫੇਰ ਤਾਂ ਮੰਜੀ ਚੱਕਣਾ ਹੋਵੇ ਜਿੱਥੇ ਢਹਿ ਢਹਿ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ,
ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਪੇਕੇ ਘਰ ਮੈਂ ਜਾ ਨਹੀਂ ਸਕਦੀ, ਸੱਸ ਨੂੰ ਦੁੱਖ ਸੁਣਾ ਨਹੀਂ ਸਕਦੀ।
ਨੀ ਪੇਕੇ ਘਰ ਮੈਂ ਜਾ ਨਹੀਂ ਸਕਦੀ, ਸੱਸ ਨੂੰ ਦੁੱਖ ਸੁਣਾ ਨਹੀਂ ਸਕਦੀ।
ਮਾਪੇ ਭੈਣ ਭਰਾਵਾਂ ਨਾਲੋਂ ਮੈਂ ਤਾਂ ਟੁੱਟ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ,
ਨੀ ਲਵ ਮੈਰਿਜ ਕਰਕੇ।
ਹੋ ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਮਾਪਿਆਂ ਤੋਂ ਜੋ ਬੇਮੁਖ ਹੋਏ, ਕੁਲਦੀਪ ਸਿੰਘ ਆਇਓ ਲੁਕ ਲੁਕ ਰੋਏ।
ਉਹ ਮਾਪਿਆਂ ਤੋਂ ਜੋ ਬੇਮੁਖ ਹੋਵੇ, ਮੇਵਾ ਸਿੰਘਾ ਲੁਕ ਲੁਕ ਰੋਵੇ।
ਪਾਲ ਸ਼ਹਿਰ ਦੀ ਕਲਮ ਸ਼ਰਾਬਣ, ਸੱਚੀਆਂ ਗੱਲਾਂ ਕਹੀ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ,
ਨੀ ਲਵ ਮੈਰਿਜ ਕਰਕੇ।
ਹੋ ਜਾਨ ਦੁੱਖਾਂ ਵਿੱਚ ਪੈ ਗਈ,
ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਲਵ ਮੈਰਿਜ ਕਰਕੇ।
ਨੀ ਲਵ ਮੈਰਿਜ ਕਰਕੇ।
ਹੋ ਹਾਂ ਬਾਈ, ਦੱਸਿਓ ਕਿਵੇਂ ਲੱਗੇ? ਤਾੜੀ ਮਾਰ ਕੇ ਮਾੜਾ ਜਿਹਾ ਖੁੱਲ ਕੇ। ਮਿਹਰਬਾਨੀ।